ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜੀ ਸੂਈ ਮੱਝ ਹੈ ਜੀ ਤੇ ਇੱਕ ਹੈਗੀ ਹੈ ਜੀ ਤੋਕੜ ਗੱਭਣ। ਠੀਕ ਹੈ ਜੀ, ਬਾਈ ਕੋਲ ਦੋ ਮੱਝਾਂ ਵਿਕਾਊ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਝਰਮਲ ਸਿੰਘ ਜੀ।
ਪਿੰਡ?
ਪਿੰਡ ਭਦੌੜ, ਕੋਠੇ ਖਿਆਣ ਸਿੰਘ ਵਾਲੀ।
ਠੀਕ ਹੈ ਜੀ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਪਹਿਲੀ ਦੀ ਆਪਣੀ।
ਇਹ ਤੀਜੇ ਸੂਏ ਸੂਈ ਆ ਬਾਈ।
ਹਾਂਜੀ।
10 ਤੋਂ 11 ਦਿਨਾਂ ਦੀ ਸੂਈ ਵੀ ਆ, ਮਗਰ ਕੱਟਾ।
ਹਾਂਜੀ।
12-13 ਕਿਲੋ ਦੁੱਧ ਤਿਆਰ ਆ।
ਠੀਕ ਹੈ ਜੀ, ਤੇ ਰੇਟ ਭਰਾ ਇਹਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਬਾਈ।
ਠੀਕ ਹੈ ਜੀ, ਬੱਚਾ ਕਿਹੜਾ ਜੀ?
ਬੱਚਾ ਬੈਠਾ ਜੀ।
ਆਹ ਕੱਟਾ ਜੀ, ਦੇਖ ਸਕਦੇ ਭਰਾ, ਚੈੱਕ ਕਰ ਸਕਦੇ ਚੰਗੀ ਤਰ੍ਹਾਂ। ਲਓ ਜੀ, ਠੀਕ ਹੈ ਜੀ। ਹਾਂਜੀ ਵੀ ਰੇਟ ਦੱਸ ਦਿਓ ਜੀ।
ਰੇਟ ਫੋਨ ਤੇ ਕਰਾਂਗੇ ਬਾਈ।
ਫੋਨ ਤੇ ਕਰੋਗੇ?
ਹਾਂਜੀ।
ਜਾਇਜ਼ ਹੀ ਹੋਊਗਾ ਜੀ?
ਜਾਇਜ਼ ਹੀ ਹੋਊ ਬਸ।
ਤੋਰ ਦਿਓ ਜੀ। ਲਓ ਭਰਾ, ਲੇਵਾ ਤੁਹਾਨੂੰ ਦਿਖਾ ਦਿੰਦੇ ਆ। ਲਓ ਚੈੱਕ ਕਰ ਸਕਦੇ ਹੋ। ਲਓ ਜੀ, ਸੂਆ ਕਿਵੇਂ ਦੱਸਿਆ ਜੀ?
ਤੀਜਾ ਬਾਈ।
ਤੀਜਾ ਸੂਆ। ਲਓ ਜੀ, ਇੱਕ ਮਿੰਟ ਰੋਕ ਲਓ ਜੀ, ਮਾੜਾ ਦਿਖਾ ਦੀ ਲੇਵਾ। ਲਓ ਜੀ, ਚਲੋ ਪੂਰੇ ਤੋਰ ਲਓ, ਤੋਰ ਲਓ, ਨਹੀਂ ਤੋਰ ਹੀ ਲਓ, ਮੈਂ ਦਿਖਾ ਦੇਣਾ ਇੱਥੇ ਤੱਕ।
ਫਿਰ ਜਾ।
ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਚੈੱਕ ਕਰ ਸਕਦੇ ਹੋ। ਕਰਮਾਂ ਵਾਲੀ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਵਾ। ਠੀਕ ਹੈ ਜੀ। ਲਓ ਜੀ, ਚਾਹੇ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜੀ ਅਗਲਾ।
ਚਾਰ ਡੰਗ ਚੋਈ ਜਾਵੇ ਬਾਈ, ਚਾਹੇ ਕੋਈ ਧਾਰ ਬਣਾ, ਪੋਲੀ ਧਾਰ ਆ, ਵਧੀਆ ਚੀਚੀ ਵਰਗੀ ਮੋਟੀ।
ਅੱਛਾ ਜੀ।
ਹਾਂਜੀ।
ਲਓ ਜੀ, ਚੈੱਕ ਕਰ
ਨਾੜਾਂ ਨੂੜਾਂ ਲੇਵੇ ਤੇ ਪੂਰੀਆਂ ਗਾਈਆਂ ਵਾਂਗੂ ਆ।
ਸਹੀ ਗੱਲ ਹੈ, ਸਹੀ ਗੱਲ ਹੈ। ਬਾਕੀ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ।
ਵਧੀਆ ਸਾਂਭ ਵਾਲਾ ਬੰਦਾ ਦੁੱਧ 15 ਕਿਲੋ ਕਰਿਓ।
ਠੀਕ ਹੈ ਜੀ, ਠੀਕ ਹੈ ਜੀ ਬਾਈ, ਠੀਕ ਹੈ ਜੀ।
ਪੂਰੀ ਠੰਡੀ ਸੀਲ ਆ।
ਹਾਂਜੀ ਬਾਈ ਜੀ, ਦੂਜੀ ਵੈੜ ਆ ਦੱਸੋ ਮੱਝ ਦੀ ਜਾਣਕਾਰੀ।
ਇਹ ਤੋਕੜ ਗੱਭਣ ਆ ਜੀ, ਪਹਿਲੇ ਸੂਏ ਸੂਈ ਵੀ ਆ,
ਹਾਂਜੀ
ਦੂਜੇ ਦੀ ਗੱਭਣ ਆ।
ਹਾਂਜੀ
5.5 ਦੀ ਹੋਵੇ, 5.75 ਦੀ ਹੋਵੇ, 6 ਦੀ ਵੀ ਹੋਵੇ, 10-15 ਦਿਨਾਂ ਦਾ ਬਸ ਉਧਰ ਉਧਰ ਹੀ ਹੋ ਸਕਦਾ, ਕਾਪੀ ਤੇ ਐਸਟੀਮੇਟ ਪੂਰਾ ਲੱਗ ਜੂ ਗਿਣ ਕੇ।
ਹਾਂਜੀ
7 ਤੋਂ 8 ਕਿਲੋ ਦੁੱਧ ਆ, ਮਗਰ ਕੱਟੀ ਆ ਬਾਈ।
ਹਾਂਜੀ। ਠੀਕ ਹੈ ਜੀ,
17 17.5 ਲੀਟਰ ਪਹਿਲਣ ਦਾ ਰਿਕਾਰਡ ਆ ਇਹਦਾ ਦੁੱਧ ਦਾ, ਪਹਿਲੇ ਸੂਏ ਸੂਈ ਵੀ ਹੈ।
ਠੀਕ ਹੈ ਜੀ। ਜਿਵੇਂ ਕੱਦ ਬੈੱਡ ਵੀ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ ਭਰਾ।
ਹਾਂ ਬਾਈ, ਅਰਜਨ ਕੁੰਗੜ ਦੀ ਆਪ ਆ, ਕੋਹੇ ਨੂਰ ਤੋਂ ਗੱਭਣ ਆ, ਨਵਾਬ ਦੀ ਕੱਟੀ ਮਗਰ ਆ, ਪਹਿਲੇ ਸੂਏ ਦੀ ਅਰਜਨ ਕੁੰਗੜ ਦੀ ਆਪ, ਕੱਟੀ ਨਵਾਬ ਦੀ ਆ ਬਾਈ, ਉਹ ਖੜੀ ਉੱਧਰ ਬਾਈ।
ਅੱਛਾ ਜੀ, ਅਰਜਨ ਕੁੰਗੜ ਦੀ ਹੈ ਜੀ ਇਹ ਆਪ। ਤੇ ਕੱਟੀ ਕਿਹੜੀ ਹੈ ਬਈ ਇਹਦੀ? ਦਿਖਾ ਦਨੇ। ਆਹ ਕੱਟੀ ਨਵਾਬ ਦੀ ਹੈ।
ਹਾਂਜੀ, ਇਹ ਨਵਾਬ ਦੀ ਹੈ।
ਲਓ ਜੀ, ਚੈੱਕ ਕਰ ਸਕਦੇ ਭਰਾ, ਬਹੁਤ ਸੋਹਣੀ ਹੈ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਰੇਟ ਦੱਸੋ ਜੀ।
ਰੇਟ ਬਾਈ ਇਹਦਾ ਫੋਨ ਤੇ ਕਰਾਂਗੇ।
ਤੇ ਕੱਟੀ?
ਕੱਟੀ ਬਾਈ ਇਹ ਮਿਲਦੀ ਆਪਣੇ ਕੋਲੇ ਬਿਨਾਂ ਬੱਚੇ ਤੋਂ ਆ।
ਹਾਂਜੀ।
ਥਾਪੀ ਤੇ ਮਿਲ ਪੈਂਦੀ ਹੈ।
ਹਾਂਜੀ।
ਤੇ ਜੇ ਆਪਾਂ ਉਹੋ ਜਿਹਾ ਹਿਸਾਬ ਕਰ ਲਾਂਗੇ ਰੇਟ, ਜੇ ਬੰਦੇ ਨੇ ਕੱਟੀ ਨਾਲ ਲਿਜਾਣੀ ਹੋਈ ਤਾਂ ਉਵੇਂ ਕਰ ਲਾਂਗੇ, ਜੇ ਕੱਟੀ ਛੱਡਣੀ ਹੋਈ ਤਾਂ ਆਪਾਂ 20,000 ਚ ਕੱਟੀ ਰੱਖ ਵੀ ਲਵਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ, ਜੇ ਜਿਹੜਾ ਮੁੱਲ ਕਰੋਗੇ ਉਹਦੇ ਤੋਂ 20,000 ਘੱਟ ਕੱਟੀ ਰੱਖ ਲਵਾਂਗਾ, ਦੱਸਣ ਦਾ ਫਰਜ਼ ਬਣਦਾ ਆਪਣਾ, ਹਨਾ।
ਉਹਦੇ ਚ 20,000 ਚ ਆਪਾਂ ਕੱਟੀ ਰੱਖ ਲਾਂਗੇ। ਹਾਂਜੀ ਹਾਂਜੀ।
ਤੇ ਠੀਕ ਹੈ ਜੀ। ਲੋ ਭਰਾ, ਬਾਈ ਕਹਿੰਦਾ ਜੇ ਕੱਟੀ ਕਿਸੇ ਨੇ ਰੱਖਣੀ ਤਾਂ ਕੱਟੀ ਤੁਹਾਨੂੰ ਦਿਖਾਤੀ ਜੀ, ਰੱਖ ਸਕਦੇ ਹੋ। ਜੇ ਨਹੀਂ ਰੱਖਣੀ ਤਾਂ ਬਾਈ ਕਹਿੰਦਾ ਮੈਂ 20,000 ਦੀ ਕੱਟੀ ਕੱਟ ਲੈਣੀ ਹੈ। ਠੀਕ ਹੈ ਜੀ। ਕੱਟੀ ਤੁਸੀਂ ਦੇਖ ਲਿਓ, ਦੱਸਤਾ ਬਾਈ ਨੇ ਆਪਣਾ ਟੀਕਾ। ਤੇ ਤੋਰ ਦਿਓ ਜੀ ਇਹਨੂੰ। ਤੋਕੜ ਗੱਬਣ ਮੱਝ, ਠੀਕ ਹੈ ਜੀ, ਮਗਰ ਕੱਟੀ ਆ। ਜੇ ਰੱਖਣੀ ਆ ਤੁਸੀਂ ਰੱਖ ਸਕਦੇ ਹੋ, ਜੇ ਛੱਡਣੀ ਆ ਤਾਂ ਬਾਈ ਕਹਿੰਦਾ ਮੈਨੂੰ 20,000 ਦੀ ਛੱਡ ਦਿਓ, ਠੀਕ ਹੈ ਨਾ। ਮੁੱਲ ਚੋਂ, ਰੇਟ ਚੋਂ 20,000 ਬਾਈ ਕਹਿੰਦਾ ਘੱਟ ਕਰ ਲਾਂਗੇ। ਲਓ ਜੀ, ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ ਤੁਸੀਂ, ਠੀਕ ਹੈ ਜੀ, ਦੇਖ ਸਕਦੇ ਹੋ। ਹੁਣ ਬਾਈ ਦੁੱਧ ਕਿੰਨਾ ਦੱਸਿਆ? 8 ਲੀਟਰ
ਦੁੱਧ 7 ਤੋਂ 8 ਹੋਊ ਬਈ, 7 ਵੀ ਹੋ ਸਕਦਾ, 8 ਮੈਂ 7 ਮੰਨ ਕੇ ਚੱਲੋ।
ਠੀਕ ਹੈ ਜੀ, 7 ਮੰਨ ਕੇ ਚੱਲੋ ਜੀ।
ਹਾਂਜੀ,
ਠੀਕ ਹੈ, ਚੱਲ ਚੱਲ। ਲਓ ਜੀ, ਲਓ ਜੀ, ਲੇਵਾ ਤੁਸੀਂ ਦੇਖ ਸਕਦੇ ਹੋ ਤਾਜ਼ਾ, ਠੀਕ ਹੈ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦੇ। ਬਾਈ ਕੋਲ ਦੋਨੇ ਮੱਝਾਂ ਹੀ ਟੌਪ ਦੀਆਂ ਭਰਾ, ਦੇਖ ਸਕਦੇ ਹੋ। ਲਓ ਜੀ, ਠੀਕ ਹੈ, ਠੀਕ ਹੈ, ਬਹੁਤ ਸੋਹਣਾ ਲੇਵਾ, ਠੀਕ ਹੈ ਜੀ।
ਦੇਖ ਲਓ ਬਈ, ਲੇਵਾ ਦਿਖਾ ਦੇ।
ਕੱਦ ਬੈੱਡ ਸੁੱਖਣਾ ਕਰਮ ਵਾਲੀ ਦਾ ਸੋਹਣਾ, ਠੀਕ ਹੈ ਨਾ।
ਪੂਰੀ ਠੰਡੀ ਸੀਲਾ, ਧਾਰ ਧੂਰ ਪੂਰੀ ਚੰਗੀ।
ਠੀਕ ਹੈ ਜੀ, ਠੀਕ ਹੈ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.